ਫਰੈਂਡਸ, ਸਤਿ ਸ਼੍ਰੀ ਅਕਾਲ ਜੀ। ਫਰੈਂਡਸ, ਅੱਜ ਕੱਲ੍ਹ ਦੇ ਜਵਾਕ ਤੇ ਪਹਿਲਾਂ ਵਾਲੇ ਜਵਾਕਾਂ ਦਾ ਕਿੰਨਾ ਫਰਕ ਹੈ, ਹਨਾ? ਅੱਜ ਕੱਲ੍ਹ ਦੇ ਜਵਾਕ ਕਿਤੇ ਮਾੜਾ ਜਿਹਾ ਵੀ ਗੁੱਸੇ ਹੋ ਜਾਣ ਨਾ, ਘਰਦਿਆਂ ਨੂੰ ਕਿਤੇ ਮਾੜਾ ਜਿਹਾ ਲੱਗ ਜੇ ਕਿ ਸਾਡਾ ਬੱਚਾ ਗੁੱਸੇ ਹੋ ਗਿਆ, ਘਰ ਦਾ ਇੱਕ ਇੱਕ ਜੀ ਇੰਨੇ ਪਿਆਰ ਦੇ ਨਾਲ ਨਾ, "ਲੋ ਬੇਟਾ, ਇਹ ਲੋਲੀਪੌਪ ਲੈ ਲੋ, ਲੋ ਬੇਟਾ, ਇਹ ਖਾ ਲੋ, ਉਹ ਖਾ ਲੋ।" ਘਰ ਦੇ ਜਾਣੀ ਕਿ ਭਾਦੀ ਬਣ ਜਾਂਦੀ ਆ ਸਾਰੇ ਘਰ ਦੇ ਜੀਆਂ ਦੇ ਮਗਰ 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 ਮਗਰ, ਜਿੰਨੀ ਦੇਰ ਬੱਚਾ ਉਹਨਾਂ ਦਾ ਸਮਾਈਲ ਨਹੀਂ ਨਾ ਕਰ ਦਿੰਦਾ, ਓਨੀ ਦੇਰ ਤੱਕ। ਤੇ ਇੱਧਰ ਸਾਡੇ ਘਰ ਦੇ ਜਦੋਂ ਪਤਾ ਲੱਗ ਗਿਆ ਨਾ ਕਿ ਸਾਡੇ ਜਵਾਕ ਗੁੱਸੇ ਹੋ ਗਏ, ਜਦੋਂ ਪਹਿਲੀ ਗੱਲ ਤਾਂ ਜਦੋਂ ਕੁੱਟ ਪੈਂਦੀ ਸੀ, ਕੁੱਟ ਪੈਣ ਤੋਂ ਬਾਅਦ ਕਦੇ ਜੇ ਮਾੜਾ ਜਿਹਾ ਵੀ ਗੁੱਸਾ ਕਰ ਲਿਆ ਨਾ ਕਿ ਘਰਦਿਆਂ ਨੂੰ ਪਤਾ ਲੱਗ ਗਿਆ, ਪਹਿਲੀ ਗੱਲ ਤਾਂ ਗਾਲਾਂ ਪੈਂਦੀਆਂ ਹੁੰਦੀਆਂ ਸੀ। ਗਾਲਾਂ ਪੈਣ ਤੋਂ ਬਾਅਦ ਇਹਦੇ ਨਾਲ ਨਾਲ ਹੀ ਦੱਸਦੇ ਹੁੰਦੇ ਸੀ, ਜੇ ਆ ਮੂੰਹ ਜਿਹਾ ਬਣਾਇਆ ਨਾ, ਇਹ ਅਸੀਂ ਲੋਕਾਂ ਦੇ ਜਵਾਕਾਂ ਵਰਗੇ, ਲੋਕਾਂ ਦੇ ਮਾਂ ਪਿਓ ਵਰਗੇ ਨਹੀਂ ਹੈਗੇ ਜਿਹੜੇ ਰੋਟੀਆਂ ਲੈ ਕੇ ਤੁਹਾਡੇ ਪਿੱਛੇ ਪਿੱਛੇ ਤੁਰੇ ਫਿਰਾਂਗੇ। ਚੁੱਪ ਚਾਪ ਖਾ ਲਓ ਬੰਦੇ ਦੇ ਪੁੱਤ ਬਣ ਕੇ, ਜੇ ਨਹੀਂ ਖਾਧੀਆਂ ਨਾ ਤੇ ਸਾਰੀ ਰਾਤ ਢਿੱਡ 'ਚ ਚੂਹੇ ਨੱਚਣਗੇ, ਫਿਰਦੇ ਰਹੋ, ਸਾਨੂੰ ਨਹੀਂ ਹੈਗਾ, ਅਸੀਂ ਤਾਂ ਖਾਂਦੇ ਹਾਂ ਤੇ ਆਰਾਮ ਨਾਲ ਸੌਂਦੇ ਹਾਂ ਟੌਰ ਨਾਲ। ਘਰਦੇ ਐਂ ਕਹਿ ਕੇ ਡਰਾਉਂਦੇ ਹੁੰਦੇ ਸੀ। ਤੇ ਜਵਾਕ ਐਡੇ ਢੀਠ ਹੁੰਦੇ ਸੀ ਨਾ, ਪਰ ਇੰਨਾ ਡਰਦੇ ਵੀ ਹੁੰਦੇ ਸੀਗੇ, ਤੇ ਫਟਾਫਟ ਚੱਕ ਕੇ ਰੋਟੀ ਖਾ ਲੈਣੀ ਵੀ ਰਾਤ ਨੂੰ ਕਿਹੜਾ ਕਿਸੇ ਨੇ ਪੁੱਛਣਾ, ਭੁੱਖ ਲੱਗੀ ਖਾ ਲਓ ਫਟਾਫਟ, ਕਿਸੇ ਨੇ ਨਹੀਂ ਪੁੱਛਣਾ ਰਾਤ ਨੂੰ, ਮਿੰਨਤਾਂ ਮੁੰਨਤਾਂ ਨਹੀਂ ਕੱਢਣੀਆਂ ਕਿਸੇ ਨੇ। ਕਿਆ ਬਾਤ ਆ, ਬੜਾ ਮਤਲਬ ਕਿ ਉਹ ਚੀਜ਼ਾਂ ਯਾਦ ਕਰਕੇ ਵੀ ਵਧੀਆ ਲੱਗਦਾ ਕਿਤੇ ਨਾ ਕਿਤੇ ਵੀ ਸਾਡੇ ਪੇਰੈਂਟਸ ਸਾਡੇ ਲਈ ਇੰਨੇ ਸਟਰੋਂਗ ਸੀ ਤਾਂ ਅੱਜ ਅਸੀਂ ਉਹ ਚੀਜ਼ਾਂ ਨੂੰ ਸਮਝਦੇ ਹਾਂ। ਪਰ ਅੱਜ ਕੱਲ੍ਹ ਦੇ ਬੱਚੇ ਬਹੁਤ ਜਿੱਦੀ ਵੀ ਇਸ ਕਰਕੇ ਹੋ ਗਏ ਆ ਕਿਤੇ ਨਾ ਕਿਤੇ, ਕਿਉਂਕਿ ਪੇਰੈਂਟਸ ਉਹਦੇ ਉਹਨਾਂ ਦੇ ਅੱਗੇ ਪਿੱਛੇ ਅੱਗੇ ਪਿੱਛੇ ਚੀਜ਼ਾਂ ਲੈ ਕੇ ਫਿਰਦੇ ਰਹਿੰਦੇ ਆ। ਉਹ ਬੱਚਿਆਂ ਨੂੰ ਤਾਂ ਇਹ ਹੁੰਦਾ ਕਿ ਹਾਂ, ਸਾਡੇ ਪੇਰੈਂਟਸ, ਅਸੀਂ ਜੋ ਮਰਜ਼ੀ ਕਰੀਏ, ਸਾਡੇ ਪੇਰੈਂਟਸ ਨੇ ਤਾਂ ਸਾਨੂੰ ਮਨਾ ਹੀ ਲੈਣਾ। ਪਰ ਸਾਨੂੰ ਕਿਤੇ ਨਾ ਕਿਤੇ ਪਤਾ ਹੁੰਦਾ ਸੀ ਵੀ ਜੇ ਅਸੀਂ ਰੁੱਸ ਗਏ ਤੇ ਛਿੱਤਰ ਵੀ ਪੈਣਗੇ ਸਾਡੇ, ਤੇ ਸਾਨੂੰ ਕਿਸੇ ਨੇ ਰਾਤ ਨੂੰ ਉੱਠ ਕੇ ਰੋਟੀ ਵੀ ਨਹੀਂ ਦੇਣੀ, ਤੇ ਖਾਣੀ ਵੀ ਆਪ ਨੂੰ ਪੈਣੀ ਆ ਚੱਕ ਕੇ, ਤੇ ਬੈਟਰ ਇਹੀ ਆ ਵੀ ਹੁਣੇ ਖਾ ਲਈਏ। ਆਹ ਹੁੰਦਾ ਸੀ ਸਾਡੇ ਟਾਈਮ 'ਚ। ਪਰ ਕਿਆ ਬਾਤ ਆ, ਉਹ ਮਿੱਠੀ ਨਿੱਕੀਆਂ ਨਿੱਕੀਆਂ ਯਾਦਾਂ, ਇੱਕ ਵੱਖਰਾ ਹੀ ਸਕੂਨ ਸੀ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ, ਤੁਹਾਡੇ ਨਾਲ ਵੀ ਕਿਸੇ ਨਾਲ ਇਦਾਂ ਹੁੰਦੀ ਹੁੰਦੀ ਸੀ।